ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਪੰਜਾਬ 'ਚ ਆਮ ਆਦਮੀ ਪਾਰਟੀ ਦੇ ਆਉਣ ਤੋਂ ਹੋਈ ਹੈ, ਉਹ ਹੋਈ ਹੈ ਕ੍ਰਾਈਮ ਦੇ ਵਧਣ ਦੀ। ਔਰ ਪੂਰਾ ਪੰਜਾਬ ਇਸ ਤੋਂ ਪਰੇਸ਼ਾਨ ਹੈ, ਚਾਹੇ ਕਿਡਨੈਪਿੰਗ ਹੈ, ਚਾਹੇ ਚੇਨ ਸਨੈਚਿੰਗ ਹੈ, ਚਾਹੇ ਮਰਡਰਸ ਨੇ। ਵਿਚਾਰੇ ਫਿਰੌਤੀਆਂ ਤੋਂ ਬਚਣ ਕਰਕੇ ਆਪਣੀ ਸ਼ਾਪਸ ਬੰਦ ਕਰ ਰਹੇ ਨੇ ਕਿ ਕਿਤੇ ਸਾਨੂੰ ਫਿਰੌਤੀਆਂ ਨਾ ਆ ਜਾਣ ਤੇ ਜੇ ਸਾਡੇ ਕੋਲੋਂ ਗੈਂਗਸਟਰਸ ਨੇ ਪੈਸਾ ਮੰਗ ਲਿਆ ਤੇ ਫਿਰ ਜੇ ਅਸੀਂ ਨਹੀਂ ਦਿੱਤਾ ਤਾਂ ਸਾਡਾ ਕੀ ਹਾਲ ਕਰਨਗੇ। ਇਹ ਪੰਜਾਬ 'ਚ ਕਦੀ ਨਹੀਂ ਸੀ ਹੋਇਆ। ਡਰੱਗਸ ਦਾ ਇੰਨਾ ਮਾੜਾ ਹਾਲ ਹੈ, ਇਹ ਹੁਣ ਡਰਾਮਾ ਕਰ ਰਹੇ ਨੇ, ਕਦੀ ਕਿਸੇ ਨੂੰ, ਕਦੀ ਕੁਛ ਨੂੰ। ਔਰ ਜਿਸ ਤਰੀਕੇ ਨਾਲ ਇਹਨਾਂ ਦੇ ਟਾਈਮ ਤੇ ਪੰਜਾਬ 'ਚ ਡਰੱਗ ਕੈਂਸਰ ਦੀ ਤਰ੍ਹਾਂ ਫੈਲੀ ਹੈ, ਮੈਨੂੰ ਲੱਗਦਾ ਲਿਆਉਣ ਵਾਲੇ ਤੇ ਅਕਾਲੀ ਬੀਜੇਪੀ ਸੀ, ਉਹਨਾਂ ਦੇ ਸਮੇਂ ਤੇ ਆਈ, ਮਗਰ ਉਹਨਾਂ ਤੋਂ ਆਉਣ ਤੋਂ ਬਾਅਦ ਜੇ ਫੈਲੀ ਹੈ, ਉਹ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਦਬਾ ਕੇ ਫੈਲੀ ਹੈ ਪੂਰੇ ਪੰਜਾਬ 'ਚ, ਜਿਸ 'ਚ ਸਾਡੇ ਯੂਥ ਨੂੰ ਇਹਨਾਂ ਨੇ ਖਰਾਬ ਕੀਤਾ ਜੀ। ਇੱਕ ਰਾਸ਼ਨ ਬੇਸਿਕ ਚੀਜ਼ ਹੈ ਜੀ ਲੋਕਾਂ ਦੀ। ਰਾਸ਼ਨ ਕਾਰਡ ਅਸੀਂ ਬਣਾਉਂਦੇ ਸੀ ਕਿਉਂਕਿ ਰਾਸ਼ਨ ਦੇ ਨਾਲ ਹੀ ਗੁਜ਼ਾਰਾ ਹੁੰਦਾ ਲੋਕਾਂ ਦਾ। ਨਾ ਨਵਾਂ ਕੋਈ ਨਾਮ ਚੜ੍ਹਿਆ, ਨਾ ਕੋਈ ਨਵਾਂ ਰਾਸ਼ਨ ਕਾਰਡ ਬਣਿਆ। 4,500, 5,000 ਤੇ ਅਸੀਂ ਆਪਣੇ ਟਾਈਮ ਬਣਾਏ ਸੀ। ਘੱਟ ਤੋਂ ਘੱਟ ਮੈਨੂੰ ਹਜੇ ਤੱਕ ਮੇਰੇ ਕੋਲ ਇੱਕ ਇੱਕ ਰਿਕਾਰਡ ਹੈ, 6-7 ਹਜ਼ਾਰ ਨਾਮ ਚੜ੍ਹਾਏ ਸੀ ਅਸੀਂ ਉਸ ਟਾਈਮ। ਔਰ ਗਲੀਆਂ 'ਚ ਮੈਂ ਕੈਂਪ ਲਗਵਾ ਲਗਵਾ ਕੇ ਚੜ੍ਹਾਉਂਦਾ ਸੀ। ਉਲਟਾ ਗਰੀਬ ਬੰਦੇ ਨੂੰ ਪਰੇਸ਼ਾਨ ਕਰਨ ਵਾਸਤੇ ਇਹਨਾਂ ਨੇ ਰਾਸ਼ਨ ਕਾਰਡ ਚੋਂ ਉਹਨਾਂ ਦੇ ਨਾਮ ਵੀ ਕੱਟੇ ਤੇ ਰਾਸ਼ਨ ਕਾਰਡ ਵੀ ਕੱਟੇ। ਇੱਕ ਬੇਸਿਕ ਸੁਵਿਧਾ ਅਸੀਂ ਆਪਣੇ ਟਾਈਮ ਦਿੰਦੇ ਸੀ, ਉਹ ਸੀ ਮੈਡੀਕਲ ਫੈਸਿਲਿਟੀ ਦੀ। 5 ਲੱਖ 'ਚ ਮੈਨੂੰ ਯਾਦ ਹੈ ਕਿ ਬੇਸ਼ੱਕ ਆਯੁਸ਼ਮਾਨ ਭਾਰਤ ਦੀ ਸਕੀਮ ਸੀ, ਮਗਰ ਉਹਦੇ ਵਿੱਚ ਜਿਹੜੀ ਮੈਕਸਿਮਮ ਕੰਟਰੀਬਿਊਸ਼ਨ ਸੀ, ਉਹ ਸਾਡੀ ਕਾਂਗਰਸ ਦੀ ਸਟੇਟ ਗਵਰਨਮੈਂਟ ਦੀ ਸੀ ਪੈਸੇ ਵਿੱਚ, ਔਰ ਅਸੀਂ ਇਨਸ਼ੋਰ ਕਰਦੇ ਸੀ ਲੋਕਾਂ ਨੂੰ ਸੁਵਿਧਾ ਮਿਲੇ। ਪਿਛਲੇ 3 ਸਾਲ ਵਿੱਚ ਤੁਸੀਂ ਦੱਸ ਦਿਓ ਕਿ ਕੋਈ ਵੀ ਕੇਸ ਇਹਨਾਂ ਨੇ ਉਸ 5 ਲੱਖ ਦੀ ਮੈਡੀਕਲ ਫੈਸਿਲਿਟੀ ਦੀ ਸਕੀਮ ਵਿੱਚ ਕਿਸੇ ਨੂੰ ਦਿੱਤਾ ਹੈ? ਇੱਕ ਪਾਸੇ ਤੁਸੀਂ 1000 ਰੁਪਏ ਦਾ ਜੁਮਲਾ ਛੱਡਿਆ ਕਿ ਲੇਡੀਜ਼ ਨੂੰ 1000 ਰੁਪਏ ਦੇਵਾਂਗੇ, 36 ਮਹੀਨੇ ਹੋ ਗਏ ਨੇ, 36,000 ਉਹਨਾਂ ਦਾ ਬਕਾਇਆ ਹੈ। 1000 ਰੁਪਇਆ ਤੇ ਤੁਸੀਂ ਉਹਨਾਂ ਨੂੰ ਦਿੱਤਾ ਨਹੀਂ, ਮਗਰ ਇੱਕ ਗਰੀਬ ਪਰਿਵਾਰ ਨੇ ਜੇ ਅੱਜ ਰਜਿਸਟਰੀ ਕਰਾਉਣ ਜਾਣੀ ਹੈ, ਜੇ ਉਹਨੂੰ ਲੱਖ ਰੁਪਇਆ ਮਰਲਾ ਪੈਂਦਾ ਸੀ ਸਟੈਂਪ ਡਿਊਟੀ, ਜੇ ਸਰਕਲ ਰੇਟ ਲੱਖ ਰੁਪਇਆ ਸੀ ਤੇ ਉਹਨੂੰ 8000 ਰੁਪਏ ਪੈਂਦੇ ਸੀ, ਤੁਸੀਂ ਹੁਣ 2,20,000 ਕਰਤਾ ਹੈ। ਉਹਦੇ ਕੋਲੋਂ ਤੁਸੀਂ ਪਰ ਮਰਲਾ 12-14 ਹਜ਼ਾਰ ਰੁਪਇਆ ਐਕਸਟਰਾ ਕਢਵਾ ਰਹੇ ਹੋ ਤੇ 36,000 ਤੇ ਤੁਸੀਂ 3 ਸਾਲ ਦਾ ਲੇਡੀ ਨੂੰ ਕੀ ਦੇਣਾ? ਜੇ ਕਿਸੇ ਗਰੀਬ ਆਦਮੀ ਨੇ ਕੋਈ ਰਜਿਸਟਰੀ ਕਰਾਉਣ ਜਰਾ ਜਾ ਰਿਹਾ ਤੇ ਉਹਦੇ ਕੋਲੋਂ ਤੁਸੀਂ ਸਰਕਲ ਰੇਟ ਵਧਾ ਕੇ ਵੈਸੇ ਹੀ ਪੈਸਾ ਕਢਾ ਰਹੇ ਹੋ। ਤੇ ਸਿਵਲ ਹਸਪੀਟਲ 'ਚ ਮੈਂ ਕਿੰਨਾ ਪਾਰਟੀਕੂਲਰ ਸੀ, ਜੱਚਾ ਬੱਚਾ ਅਸੀਂ ਹਸਪੀਟਲ ਬਣਾਇਆ, ਅਸੀਂ ਘੁੰਮਦੇ ਸੀ। ਮੈਂ ਹਮੇਸ਼ਾ ਇਨਸ਼ੋਰ ਕੀਤਾ, ਸਾਡੇ ਸਾਰੇ ਕਾਉਂਸਲਰ ਸਾਹਿਬਾਨ ਨਾਲ ਹੋ ਕੇ ਲੋਕਾਂ ਦਾ ਇਲਾਜ ਕਰਾਉਂਦੇ ਸੀ। ਅਸੀਂ ਕਦੀ ਵੀ ਚਾਰ ਤੋਂ ਪੰਜ ਤੋਂ ਘੱਟ ਐਮਡੀ ਲੈਵਲ ਦੇ ਡਾਕਟਰਸ ਨਹੀਂ ਸਿਵਲ ਹਸਪੀਟਲ 'ਚ ਰੱਖੇ। ਹੁਣ ਇੱਕ ਐਮਡੀ ਲੈਵਲ ਦਾ ਡਾਕਟਰ ਸਿਵਲ ਹਸਪੀਟਲ ਵਿੱਚ ਹੈ। ਮੈਂ ਛੋਟੀ ਛੋਟੀ ਚੀਜ਼ਾਂ ਦੱਸਣਾ, ਐਨਓਸੀ ਹੈ, ਛੋਟੇ ਛੋਟੇ ਲੋਕ ਆਪਣੇ ਘਰ ਬਣਾਉਣ ਵਾਸਤੇ ਐਨਓਸੀਜ਼ ਲੈ ਰਹੇ ਨੇ, ਅਪਰੂਵਲ ਹੀ ਨਹੀਂ ਦਿੰਦੇ। ਕਿਉਂ ਨਹੀਂ ਦਿੰਦੇ? ਉਹ ਤੁਹਾਨੂੰ ਪਤਾ ਹੀ ਹੈ ਕਿਉਂ ਨਹੀਂ ਦਿੰਦੇ।
ਰਜਿਸਟਰੀਆਂ ਕਿਸ ਤਰੀਕੇ ਨਾਲ ਹੋ ਰਹੀਆਂ ਸੀ ਪਿਛਲੇ 3 ਸਾਲ 'ਚ, ਮੈਂ ਨਹੀਂ ਬੋਲਣਾ ਚਾਹੁੰਦਾ, ਸਾਰੇ ਲੋਕਾਂ ਨੂੰ ਪਤਾ ਹੈ। ਇਹਨਾਂ ਨੇ ਆਪਣੇ ਮੈਨੀਫੈਸਟੋ 'ਚ ਪਾਇਆ ਸੀ ਕਿ 2500 ਰੁਪਏ, ਆਮ ਆਦਮੀ ਪਾਰਟੀ ਨੇ, ਕਿ 2500 ਕਰਾਂਗੇ। ਤੁਸੀਂ 1000 ਰੁਪਏ ਨਹੀਂ ਦੇਣਾ ਤੇ ਜਿਹੜੀ ਐਟਲੀਸਟ ਲੇਡੀ ਓਲਡ ਹੈ, ਆਦਮੀ ਓਲਡ ਹੈ, ਉਹ ਤੇ 2500 ਕਰ ਦਿਓ, ਜੇ ਤੁਸੀਂ ਪ੍ਰੋਮਿਸ ਕੀਤਾ ਸੀ। ਅਰੇ ਜੇ ਤੁਸੀਂ 1000 ਰੁਪਇਆ ਨਹੀਂ ਦੇ ਪਾ ਰਹੇ, ਐਟਲੀਸਟ ਬੇਟੀਆਂ ਨੂੰ ਜੋ ਕਮਿਟ ਕੀਤੇ ਦਾ ਉਹ ਤੇ ਤੁਸੀਂ ਪੂਰਾ ਕਰ ਦਿਓ। ਬੜੇ ਇਸ਼ੂਜ਼ ਹੈ ਤੇ ਮੈਨੂੰ ਲੱਗਦਾ ਹੈ ਕਿ ਇਹ ਜਿਹੜੀ ਆਮ ਆਦਮੀ ਪਾਰਟੀ ਹੈ, ਟੋਟਲ ਫੇਲ ਹੈ। ਤਾਂ ਹੀ ਦਿੱਲੀ ਵਿੱਚ ਕੇਜਰੀਵਾਲ ਸਾਹਿਬ ਆਪੇ ਹਾਰ ਗਏ, ਸਿਸੋਦੀਆ ਜੀ ਆਪੇ ਹਾਰ ਗਏ। ਉਹਨਾਂ ਦੀ ਸੀਟਾਂ ਤੁਸੀਂ ਦੇਖ ਲਓ ਕਿੰਨੀਆਂ ਰਹਿ ਗਈਆਂ। ਹਜੇ ਉਹਨਾਂ ਦਾ ਕਲੇਮ ਸੀ ਕਿ ਅਸੀਂ 60 ਸੀਟਾਂ ਦੁਬਾਰਾ ਤੋਂ ਜਿੱਤ ਕੇ ਆਵਾਂਗੇ। ਅਸੀਂ ਪਾਰਕ ਬਣਾਏ, ਅਸੀਂ ਕਮਿਊਨਿਟੀ ਹਾਲ ਬਣਵਾਏ, ਅਸੀਂ ਸੜਕਾਂ ਬਣਵਾਈਆਂ, ਤੁਸੀਂ ਸਾਰੀ ਡਿਵੈਲਪਮੈਂਟ ਹੁੰਦੇ ਦੇਖੀ ਹੈ। ਹਜੇ ਤੱਕ ਮੈਂ ਤੁਹਾਨੂੰ ਲੋਕਾਂ ਨੂੰ ਦੱਸਣਾ ਚਾਹੁੰਦਾ, ਜੋ ਮੇਰੇ ਟਾਈਮ ਦਾ ਪੈਸਾ ਮਨਜ਼ੂਰ ਸੀ, ਉਹਦੇ ਨਾਲ ਹੀ ਮਾੜੀ ਮੋਟੀ ਕਾਰਪੋਰੇਸ਼ਨ ਚੱਲੀ ਹੈ। ਹਜੇ ਤੱਕ ਆਮ ਆਦਮੀ ਪਾਰਟੀ ਨੇ ਆਪਣੀ ਸਰਕਾਰ ਵੱਲੋਂ ਪਠਾਨਕੋਟ ਦੀ ਕਾਰਪੋਰੇਸ਼ਨ ਨੂੰ ਕੁਝ ਨਹੀਂ ਦਿੱਤਾ। ਇੱਕ ਲਾਇਬ੍ਰੇਰੀ ਵਾਸਤੇ 30 ਲੱਖ ਰੁਪਏ ਦਾ ਮਿਲੇਗਾ ਜੀ। ਜਦੋਂ ਪੈਸਾ ਹੀ ਨਹੀਂ ਦੋਗੇ ਤੇ ਕੰਮ ਕਿਸ ਤਰ੍ਹਾਂ ਹੋਏਗਾ? ਹੁਣ ਮੇਰੀ ਸੜਕਾਂ ਹੀ ਨਹੀਂ ਟੁੱਟੀਆਂ ਜਿਹੜੀਆਂ ਅਸੀਂ ਬਣਾਈ ਦੀ, ਲੋਕੀ ਦੇਖ ਰਹੇ ਨੇ, ਮਗਰ ਕਲੀਨ ਕਰਨਾ ਜੀ, ਸਫਾਈ ਕਰਨੀ ਹੈ ਜੀ, ਜਿਹੜੀ ਸੜਕਾਂ ਟੁੱਟ ਰਹੀਆਂ, ਜਿਹੜੀ ਗਲੀਆਂ ਦੀ ਟੁੱਟਣੀ ਹੈ, ਉਹਨਾਂ ਨੂੰ ਮੇਨਟੇਨ ਕਰਨਾ, ਪੈਸਾ ਤੇ ਦਿਓ। ਸਾਡੇ ਬੱਚਿਆਂ ਨੂੰ, ਪੰਜਾਬ ਦੇ ਬੱਚਿਆਂ ਨੂੰ ਕਿਸ ਤਰ੍ਹਾਂ ਜਲਾਲਤ ਨਾਲ ਸਾਡੀ ਭੈਣਾਂ ਨੂੰ, ਸਾਡੇ ਬੱਚਿਆਂ ਨੂੰ ਅਮਰੀਕਾ ਨੇ ਇੱਥੇ ਭੇਜਿਆ। ਟਰੰਪ ਟੈਕਸ ਤੇ ਟੈਕਸ ਸਾਡੇ ਤੇ ਲਗਾ ਰਿਹਾ, 94 ਲੱਖ ਕਰੋੜ ਰੁਪਇਆ। ਸਰ, ਮੈਨੂੰ ਕੱਲ੍ਹ ਕੋਈ ਮਿਲੇ, ਉਹਨਾਂ ਨੇ 42 ਲੱਖ ਰੁਪਏ ਇਨਵੈਸਟ ਕੀਤਾ ਸੀ ਸ਼ੇਅਰ 'ਚ। ਔਰ ਪਤਾ ਕਿਉਂ ਕੀਤਾ ਸੀ? ਕਿਉਂਕਿ ਜੂਨ ਵਿੱਚ ਮੋਦੀ ਜੀ ਨੇ ਆਪੇ ਕਿਹਾ ਸੀ ਕਿ ਸ਼ੇਅਰ ਮਾਰਕੀਟ ਫਟ ਕੇ ਬਾਹਰ ਨਿਕਲੇਗੀ। ਤੁਸੀਂ ਵੀਡੀਓ ਸਰਚ ਕਰ ਲੈਣਾ। ਹੋਮ ਮਿਨਿਸਟਰ ਸਾਹਿਬ ਨੇ ਆਪੇ ਕਿਹਾ ਸੀ ਕਿ ਇਹ 'ਚ ਇਨਵੈਸਟ ਕਰੋ, ਤੁਹਾਨੂੰ ਸ਼ੇਅਰ ਮਾਰਕੀਟ 'ਚ ਫਾਇਦਾ ਹੋਏਗਾ। ਪਤਾ ਨਹੀਂ ਕਿਹਦਾ ਫਾਇਦਾ ਕਰਾ ਰਹੇ ਸੀ। ਉਹਦੇ ਚੱਕਰ 'ਚ ਬੱਚਿਆਂ ਨੇ ਸ਼ੇਅਰ ਪਾ ਲਏ, ਉਹ ਵਿਚਾਰੇ ਦਾ 42 ਲੱਖ ਰੁਪਏ ਦਾ 23 ਲੱਖ ਰੁਪਏ ਰਹਿ ਗਿਆ ਜੀ। ਇਹੋ ਜਿਹੇ ਕਿੰਨੇ ਲੋਕ ਨੇ, 94 ਲੱਖ ਕਰੋੜ ਸਾਡੇ ਮਿਡਲ ਕਲਾਸ, ਉਹਨਾਂ ਦਾ ਪੈਸਾ ਨਿਕਲ ਗਿਆ। ਬੀਜੇਪੀ ਦੀ 10 ਸਾਲ ਦੀ ਕਾਰਜਕਾਰਨੀ ਮੈਂ ਸੈਂਟਰ ਦੀ ਦੱਸਾਂ, 7 ਲੱਖ ਕੰਪਨੀਆਂ ਬੰਦ ਹੋਈਆਂ ਜੀ। 14-14, 15-15 ਲੱਖ ਕਰੋੜ ਤੁਸੀਂ ਕੁਝ ਕੰਪਨੀਆਂ ਦਾ ਮਾਫ ਕੀਤਾ ਤੇ ਬਾਕੀ ਕੰਪਨੀਆਂ ਦਾ ਕਿਉਂ ਨਹੀਂ ਕੀਤਾ ਜੀ? ਇੱਥੇ 7 ਲੱਖ ਕੰਪਨੀਆਂ, 5 ਲੱਖ, 10 ਲੱਖ, 20 ਲੱਖ ਰੁਪਏ ਦੇ ਕਰਜ਼ੇ ਕਰਕੇ 7 ਲੱਖ ਕੰਪਨੀਆਂ ਪੂਰੇ ਇੰਡੀਆ 'ਚ ਬੰਦ ਹੋ ਗਈਆਂ। ਮੇਰੇ ਵਰਗੇ ਸਟਾਰਟਅਪ ਚਲਾ ਰਹੇ ਨੇ, ਮਗਰ ਤੁਸੀਂ ਚੰਦ ਕੰਪਨੀਆਂ ਨੂੰ 15 ਲੱਖ ਕਰੋੜ ਰੁਪਏ ਦੇ ਸਕਦੇ ਹੋ, ਉਹਨਾਂ ਦਾ ਡੈਟ ਮਾਫ ਕਰ ਸਕਦੇ ਹੋ, ਮਗਰ 7 ਲੱਖ ਜੇ ਕੰਪਨੀਆਂ 5 ਲੱਖ ਕਰੋੜ ਖਰਚ ਕੇ ਵੀ ਉਹਨਾਂ ਦਾ ਡੈਟ ਮਾਫ ਕਰਕੇ ਜੇ ਉਹ ਬਚਦੀਆਂ ਸੀ, 7 ਲੱਖ ਕੰਪਨੀਆਂ ਨਹੀਂ ਬਚਾਈਆਂ, ਚੰਦ ਕੰਪਨੀਆਂ ਬਚਾਈਆਂ। ਢਾਈ ਵਿੱਚ ਤੇ ਆਮ ਆਦਮੀ ਪਾਰਟੀ ਤੇ ਛੱਡ ਹੀ ਦਿਓ ਔਰ ਬੀਜੇਪੀ ਛੱਡ ਦਿਓ। ਮੈਨੂੰ ਲੱਗਦਾ ਕਿ ਲੋਕੀ 27 ਵਿੱਚ ਪੰਜਾਬ ਵਿੱਚ ਲੋਕਾਂ ਵਾਪਸ ਕਾਂਗਰਸ ਨੂੰ ਲਿਆ ਕੇ ਪੰਜਾਬ ਨੂੰ ਖੁਸ਼ਹਾਲ ਕਰਨਗੇ। ਲਾਅ ਐਂਡ ਆਰਡਰ ਠੀਕ ਕਰਾਂਗੇ, ਕ੍ਰਾਈਮ ਠੀਕ ਕਰਾਂਗੇ, ਸ਼ਹਿਰਾਂ ਦੀ ਡਿਵੈਲਪਮੈਂਟ ਦੁਬਾਰਾ ਤੋਂ ਕਰਾਉਣੀ ਸ਼ੁਰੂ ਕਰਾਂਗੇ, ਆਪਣੇ ਬੱਚਿਆਂ ਵੱਲੋਂ ਸੋਚਾਂਗੇ, ਪੈਸਾ ਕਮਾਵਾਂਗੇ ਤੇ ਲੋਕਾਂ ਨੂੰ ਵੀ ਦੇਵਾਂਗੇ।